ਮੰਡੀ ਬੋਰਡ ਵੱਲੋਂ ਛੱਬੀ ਮਾਰਕੀਟ ਕਮੇਟੀਆਂ ਭੰਗ ਕੀਤੀਆਂ ਜਾ ਰਹੀਆਂ ਨੇ, ਇਹ ਬਿਲਕੁਲ ਝੂਠ ਹੈ, ਬਿਲਕੁਲ ਆਧਾਰਹੀਨ ਖਬਰ ਹੈ। ਔਰ ਦੂਸਰੀ ਖਬਰ ਇਹ ਵੀ ਚੱਲ ਰਹੀ ਹੈ ਕਿ ਮੰਡੀ ਬੋਰਡ ਨੇ ਕੋਈ ਸਾਈਲੋ ਨੂੰ ਅਧਿਕਾਰ ਦਿੱਤੇ ਨੇ ਖਰੀਦ ਕਰਨ ਦੇ, ਇਹ ਵੀ ਬਿਲਕੁਲ ਬੇਬੁਨਿਆਦ ਖਬਰ ਹੈ, ਬਿਲਕੁਲ ਝੂਠ ਖਬਰ ਹੈ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਸ ਦਿਨ ਦੀ ਸਰਕਾਰ ਬਣੀ ਹੈ, ਮੰਡੀ ਬੋਰਡ ਦੇ ਵਿੱਚ ਅਸੀਂ ਸੁਧਾਰ ਕਰ ਰਹੇ ਹਾਂ। ਤੁਹਾਡੇ ਤੁਹਾਨੂੰ ਯਾਦ ਹੋਊਗਾ, ਪਿਛਲੇ ਸਮੇਂ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਕਿਸ ਤਰ੍ਹਾਂ ਕਿਸਾਨ ਭਵਨ ਦੀ ਡਿਵੈਲਪਮੈਂਟ ਕੀਤੀ ਹੈ, ਕਿਸ ਤਰ੍ਹਾਂ ਗਿਆਰਾਂ ਫੇਸ ਵਿੱਚ ਜਿਹੜੀ ਮੰਡੀ ਦੋ ਹਜ਼ਾਰ ਚੌਦਾਂ ਤੋਂ ਚੱਲ ਰਹੀ ਬਣੀ ਹੋਈ ਸੀਗੀ, ਬੰਦ ਪਈ ਸੀ, ਉਹਨੂੰ ਅਸੀਂ ਚਾਲੂ ਕੀਤਾ। ਔਰ ਵੱਖ-ਵੱਖ ਥਾਵਾਂ ਤੇ ਮੰਡੀ ਬੋਰਡ ਦੇ ਅਦਾਰੇ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਹਰ ਪੱਧਰ ਤੇ ਕਾਰਵਾਈ ਕਰ ਰਹੇ ਹਾਂ। ਔਰ ਜਿਹੜੀ ਇਹ ਖਬਰ ਚੱਲ ਰਹੀ ਹੈ, ਇਹ ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਖਬਰ ਹੈ। ਔਰ ਇਹ ਸੈਲੋ ਨੂੰ ਜਿਹੜਾ ਸਬ ਯਾਰਡ ਬਣਾਉਣ ਦਾ ਜਿਹੜਾ ਆਰਡਰ ਹੈ, ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਦੋ ਹਜ਼ਾਰ ਤੇਰਾਂ ਤੋਂ ਚੱਲ ਰਿਹਾ। ਇੱਕ ਰੂਟੀਨ ਦੀ ਖਬਰ ਹੈ। ਹਰ ਸਾਲ ਮੰਡੀਆਂ ਵੱਧਦੀਆਂ ਨੇ, ਜਿਹਦੇ ਵਿੱਚ ਸਬ ਯਾਰਡ ਕਿਸਾਨਾਂ ਤੇ ਮਜ਼ਦੂਰਾਂ ਤੇ ਆੜ੍ਹਤੀਆਂ ਤੇ ਵਪਾਰੀਆਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਵਧਾਏ ਜਾਂਦੇ ਨੇ। ਐਤਕੀ ਸੰਤਾਲੀ ਖਰੀਦ ਕੇਂਦਰ ਅਸੀਂ ਹੋਰ ਵਧਾਏ ਨੇ। ਇਸੇ ਤਰ੍ਹਾਂ ਪਿਛਲੇ ਸਮੇਂ ਨਾਲੋਂ ਵੱਧ ਵਧੀਆ ਪ੍ਰਬੰਧ ਅਸੀਂ ਕੀਤੇ ਨੇ। ਤੁਸੀਂ ਮੰਡੀਆਂ 'ਚ ਜਾ ਕੇ ਵਿਜ਼ਿਟ ਕਰੋ, ਕਿਸ ਤਰ੍ਹਾਂ ਸਫਾਈ ਦੇ ਵਧੀਆ ਪ੍ਰਬੰਧ ਹੋਏ ਨੇ, ਲਾਈਟਾਂ ਦੇ ਵਧੀਆ ਪ੍ਰਬੰਧ ਹੋਏ ਨੇ, ਪੀਣ ਵਾਲੇ ਸਾਫ਼ ਪਾਣੀ ਦੇ ਪ੍ਰਬੰਧ ਹੋਏ ਨੇ। ਹਰ ਤਰ੍ਹਾਂ ਮੰਡੀ ਸਿਸਟਮ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਔਰ ਜੋ ਇਹ ਖਬਰਾਂ ਚਲਾ ਰਹੇ ਨੇ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਵਾਲੇ, ਬੜੇ ਬੜੇ ਹੱਥ ਕੱਢ ਕੇ ਕਹਿ ਰਹੇ ਨੇ ਕਿ ਜੀ ਮੰਡੀ ਸਿਸਟਮ ਨੂੰ ਭੰਗ ਕੀਤਾ ਜਾ ਰਿਹਾ ਹੈ, ਉਲਟਾ ਅਸੀਂ ਮੰਡੀ ਸਿਸਟਮ ਨੂੰ ਮਜ਼ਬੂਤ ਕਰ ਰਹੇ ਹਾਂ, ਕਿਉਂਕਿ ਜਿਹੜੇ ਅਦਾਰੇ ਪਿਛਲੇ ਲੰਮੇ ਸਮੇਂ ਤੋਂ ਬੰਦ ਪਏ ਸੀ, ਉਹ ਅਸੀਂ ਚਾਲੂ ਕਰ ਰਹੇ ਹਾਂ, ਮੰਡੀ ਬੋਰਡ ਦੀ ਆਮਦਨ ਵਧਾ ਰਹੇ ਹਾਂ। ਤੁਹਾਨੂੰ ਮੈਂ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸ਼ੈੱਡ ਨੇ, ਸਾਰੇ ਪੰਜਾਬ ਦੇ ਵਿੱਚ ਅਸੀਂ ਉਹਨੂੰ ਸਸਤੇ ਰੇਟਾਂ ਤੇ ਸਮਾਜਿਕ ਫੰਕਸ਼ਨਾਂ ਵਾਸਤੇ ਕਿਰਾਏ ਤੇ ਦੇਣ ਵਾਸਤੇ ਪ੍ਰੋਵੀਜ਼ਨ ਬਣਾਈ ਹੈ ਤੇ ਸਾਡੇ ਬੱਚਿਆਂ ਦੇ ਖੇਡਣ ਵਾਸਤੇ ਇਨਡੋਰ ਗੇਮਸ ਵਾਸਤੇ ਅਸੀਂ ਪ੍ਰੋਵੀਜ਼ਨ ਬਣਾਈ ਹੈ। ਅਸੀਂ ਤਕਰੀਬਨ ਤੇਤੀ ਹਜ਼ਾਰ ਤੋਂ ਵੱਧ ਦਰਖਤ ਸਾਰੇ ਮੰਡੀਆਂ ਦੇ ਵਿੱਚ ਲਗਾਏ ਨੇ ਔਰ ਖਾਸ ਤੌਰ ਤੇ ਕਿਸਾਨਾਂ ਤੇ ਮਜ਼ਦੂਰਾਂ, ਆੜ੍ਹਤੀਆਂ ਵਾਸਤੇ ਅਸੀਂ ਹਰ ਸਹੂਲਤ ਪ੍ਰੋਵਾਈਡ ਕਰ ਰਹੇ ਹਾਂ। ਔਰ ਬੇਬੁਨਿਆਦ ਖਬਰਾਂ ਫੈਲਾ ਕੇ ਉਹ ਲੋਕ ਜਿਨ੍ਹਾਂ ਕੋਲੇ ਆਪਣਾ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ, ਜਿਹੜੇ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਚਾਹੇ ਉਹ ਅਕਾਲੀ ਦਲ ਵਿੱਚ ਸੀਗੇ, ਚਾਹੇ ਕਾਂਗਰਸ ਵਿੱਚ ਸੀਗੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹਨਾਂ ਸਾਈਲੋਆਂ ਨੂੰ ਸਬ ਯਾਰਡ ਬਣਾਉਣ ਦੇ ਆਰਡਰ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਹੋ ਰਹੇ ਨੇ। ਦੋ ਹਜ਼ਾਰ ਤੇਰਾਂ 'ਚ ਵੀ ਹੋਏ, ਚੌਦਾਂ 'ਚ ਵੀ ਹੋਏ, ਪੰਦਰਾਂ 'ਚ ਵੀ ਹੋਏ। ਇਹ ਇੱਕ ਰੂਟੀਨ ਮੈਟਰ ਹੈ। ਹਰ ਸਾਲ ਬਾਅਦ ਜਦੋਂ ਪਰਚੇਜ਼ ਸੀਜ਼ਨ ਸ਼ੁਰੂ ਹੁੰਦਾ ਹੈ ਤੇ ਇਹ ਆਰਡਰ ਕੀਤੇ ਜਾਂਦੇ ਨੇ, ਇੱਕ ਰੂਟੀਨ ਆਰਡਰ ਹੈ। ਪਰੰਤੂ ਇਹਦੇ ਬਾਵਜੂਦ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਇਹ ਆਰਡਰ ਪਿਛਲੇ ਦਿਨਾਂ ਦੇ ਵਿੱਚ ਹੋਇਆ ਸੀਗਾ ਕਿ ਸਾਈਲੋ ਨੂੰ ਤੁਸੀਂ ਸਬ ਯਾਰਡ ਬਣਾਉਣਾ ਹੈ, ਉਹ ਆਰਡਰ ਉਹਨਾਂ ਨੇ ਰੱਦ ਕਰਕੇ ਸਿਰਫ ਇੱਥੇ ਸਟੋਰੇਜ ਦਾ ਪ੍ਰਬੰਧ ਹੋਊਗਾ। ਕਿਉਂਕਿ ਮੰਡੀ ਬੋਰਡ ਦਾ ਜਿਹੜਾ ਕੰਮ ਹੈ, ਉਹ ਕੰਮ ਹੈ ਕਿ ਕਿਸਾਨਾਂ ਦੀ ਫਸਲ ਦੀ ਸਹੀ ਖਰੀਦਦਾਰੀ ਕਰਵਾਉਣੀ। ਵੱਖ-ਵੱਖ ਏਜੰਸੀਆਂ ਜਿਹਦੇ ਵਿੱਚ ਐਫ ਸੀ ਆਈ ਹੈ, ਪਨਸਪ ਹੈ, ਮਾਰਕਫੈਡ ਹੈ, ਪਨਗਰੇਨ ਹੈ ਜਾਂ ਹੋਰ ਏਜੰਸੀਆਂ ਨੇ, ਉਹ ਖਰੀਦਦਾਰੀ ਕਰਦੀਆਂ ਨੇ। ਖਰੀਦਦਾਰੀ ਕਰਨ ਸਮੇਂ ਮੰਡੀ ਬੋਰਡ ਨੂੰ ਦੋ ਪਰਸੈਂਟ ਮਾਰਕੀਟ ਫੀਸ ਵੀ ਮਿਲਦੀ ਹੈ ਔਰ ਜੋ ਵੀ ਚਾਹੇ ਸਬ ਯਾਰਡ ਕਿਤੇ ਵੀ ਬਣਦਾ, ਚਾਹੇ ਕੋਈ ਸਾਈਲੋ ਨੂੰ ਬਣਾਇਆ ਜਾਂਦਾ, ਉੱਥੋਂ ਵੀ ਮਾਰਕੀਟ ਫੀਸ ਅਸੀਂ ਲੈਂਦੇ ਹਾਂ। ਇਹਦਾ ਮਤਲਬ ਮੰਡੀ ਸਿਸਟਮ ਨੂੰ ਅਸੀਂ ਤਬਾਹ ਨਹੀਂ ਹੋਣ ਦਿੱਤਾ। ਪਰੰਤੂ ਫਿਰ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜੇ ਹੁਕਮ ਜਾਰੀ ਕਰਵਾਏ ਨੇ ਕਿ ਇਹਨਾਂ ਨੂੰ ਸਿਰਫ ਸਟੋਰ ਸੈਂਟਰ ਰਹਿਣ ਦਿਓ, ਸਬ ਯਾਰਡ ਰੱਦ ਕੀਤੇ ਗਏ ਨੇ। ਔਰ ਇਕੱਲੇ ਪਿਛਲੇ ਆਰਡਰ ਨਹੀਂ ਕੀਤੇ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸਾਈਲੋਆਂ ਨੂੰ ਸਬ ਯਾਰਡ ਬਣਾਇਆ ਗਿਆ ਸੀ, ਉਹ ਸਾਰੇ ਆਰਡਰ ਰੱਦ ਕੀਤੇ ਗਏ ਨੇ। ਇਸ ਦਾ ਆਰਡਰ ਜਾਰੀ ਹੋ ਚੁੱਕਿਆ ਹੈ। ਆਰਡਰ ਨੰਬਰ ਇਹਦਾ ਦੋ ਚਾਰ ਦੋ ਹਜ਼ਾਰ ਚੌਵੀ ਹੈ, ਆਰਡਰ ਨੰਬਰ ਇੱਕ ਸੌ ਸਤਵੰਜਾ ਇੱਕ ਸੌ ਛਿਆਹਠ ਹੈ। ਇਸ ਲਈ ਕਿਸੇ ਨੂੰ ਇਹ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਕਿ ਮੰਡੀ ਬੋਰਡ ਨੂੰ ਭੰਗ ਕੀਤਾ ਜਾ ਰਿਹਾ ਹੈ। ਅਸੀਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਆੜ੍ਹਤੀਆਂ ਦੇ ਹਮਾਇਤੀ ਹਾਂ। ਤੁਸੀਂ ਦੇਖ ਰਹੇ ਹੋ, ਜਿਸ ਦਿਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ, ਹਰ ਪੱਧਰ ਤੇ ਹਰ ਪੱਧਰ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੇ ਯਤਨ ਕੀਤੇ ਜਾਂਦੇ ਨੇ। ਜਿਹੜੇ ਲੋਕ ਚਾਹੇ ਅਕਾਲੀ ਦਲ ਦੇ ਆਗੂ ਨੇ, ਚਾਹੇ ਕਾਂਗਰਸ ਦੇ ਆਗੂ ਨੇ, ਉਹ ਦੱਸਣ ਕਿ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਤੁਸੀਂ ਕਿਉਂ ਨਹੀਂ ਬੋਲੇ। ਬਾਕੀ ਜਥੇਬੰਦੀਆਂ ਦੇ ਆਗੂਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕਿਸੇ ਨੂੰ ਕੋਈ ਸ਼ੰਕਾ ਹੈ ਕਿ ਮੰਡੀ ਸਿਸਟਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਹੈ, ਉਹ ਸਾਡੇ ਨਾਲ ਗੱਲ ਕਰ ਸਕਦਾ ਹੈ। ਅਨਸੈਸਰਲੀ ਕਿਸੇ ਬਹਿਕਾਵੇ 'ਚ, ਕਿਸੇ ਝੂਠੀ ਖਬਰ ਦੇ ਵਿੱਚ ਆਉਣ ਦੀ ਲੋੜ ਨਹੀਂ। ਅਸੀਂ ਹਮੇਸ਼ਾ ਪੰਜਾਬ ਦੇ ਕਿਸਾਨਾਂ ਨਾਲ ਖੜ੍ਹੇ ਹਾਂ, ਅਸੀਂ ਹਮੇਸ਼ਾ ਪੰਜਾਬ ਦੇ ਆੜ੍ਹਤੀਆਂ ਨਾਲ ਖੜ੍ਹੇ ਹਾਂ, ਅਸੀਂ ਹਮੇਸ਼ਾ ਪੰਜਾਬ ਦੇ ਮਜ਼ਦੂਰਾਂ ਨਾਲ ਖੜ੍ਹੇ ਹਾਂ, ਪੰਜਾਬ ਦੇ ਵਪਾਰੀਆਂ ਨਾਲ ਖੜ੍ਹੇ ਹਾਂ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਮੰਡੀ ਸਿਸਟਮ ਨੂੰ ਨਾ ਪਹਿਲਾਂ ਖਤਮ ਹੋਣ ਦਿੱਤਾ, ਨਾ ਖਤਮ ਹੋਣ ਦਵਾਂਗੇ। ਔਰ ਮੰਡੀ ਸਿਸਟਮ ਨੂੰ ਅਸੀਂ ਉਸਾਰੂ ਬਣਾਉਣਾ ਚਾਹੁੰਦੇ ਹਾਂ। ਅਸੀਂ ਮੰਡੀ ਸਿਸਟਮ ਦੇ ਵਿੱਚ ਸੁਧਾਰ ਲਿਆ ਕੇ, ਮੰਡੀ ਸਿਸਟਮ ਦੀ ਆਮਦਨ ਵਧਾ ਕੇ ਭਾਵੇਂ ਅੱਜ ਰੂਰਲ ਡਿਵੈਲਪਮੈਂਟ ਫੰਡ ਦਾ ਸਾਡਾ ਪੈਸਾ ਕੇਂਦਰ ਸਰਕਾਰ ਨੇ ਰੋਕ ਰੱਖਿਆ ਹੈ, ਇਹਦੇ ਬਾਵਜੂਦ ਅਸੀਂ ਆਪਣੀ ਆਮਦਨ ਵਧਾਈ ਹੈ। ਤੁਹਾਡੇ ਯਾਦ ਹੋਊਗਾ, ਮੈਂ ਕਿਸਾਨ ਭਵਨ 'ਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਕਿਸ ਤਰ੍ਹਾਂ ਜਿੱਥੇ ਪੰਜ ਤੋਂ ਸੱਤ ਲੱਖ ਰੁਪਈਆ ਮਹੀਨਾ ਇਨਕਮ ਆਉਂਦੀ ਸੀ, ਅੱਜ ਉੱਥੇ ਤਰਤਾਲੀ ਲੱਖ ਰੁਪਈਆ ਇਨਕਮ ਆਉਣੀ ਸ਼ੁਰੂ ਹੋਈ ਹੈ। ਇਸੇ ਤਰ੍ਹਾਂ ਕਈ ਮੰਡੀਆਂ 'ਚ ਅਸੀਂ ਸਾਇੰਟੀਫਿਕਲੀ ਟੈਕਨੀਕ ਦੇ ਨਾਲ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਸਨੌਰ ਮੰਡੀ ਦੇ ਵਿੱਚ ਵੇ ਬ੍ਰਿਜ ਲਗਾਇਆ। ਤੁਸੀਂ ਹੈਰਾਨ ਹੋਵੋਗੇ ਕਿ ਉੱਥੇ ਥੋੜ੍ਹੀ ਜਿਹੀ ਚੈਕਿੰਗ ਦੇ ਨਾਲ ਅਠਾਰਾਂ ਪਰਸੈਂਟ ਰੈਵਨਿਊ ਵਧਿਆ ਇੱਕ ਮਹੀ- ਦੋ ਮਹੀਨੇ ਦੇ ਵਿੱਚ ਵਿੱਚ। ਇਸੇ ਤਰ੍ਹਾਂ ਅਸੀਂ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਸੁਧਾਰ ਕਰਨ ਵੱਲ ਵਧ ਰਹੇ ਹਾਂ ਤਾਂ ਕਿ ਉੱਥੋਂ ਆਮਦਨ ਆਵੇ, ਲੋਕਾਂ ਨੂੰ ਵਧੀਆ ਉੱਥੇ ਸਿਸਟਮ ਮਿਲੇ, ਜਿਹਦੇ ਨਾਲ ਲੋਕ ਆਪਣੀ ਫਸਲ ਵਧੀਆ ਢੰਗ ਨਾਲ ਵੇਚ ਵੀ ਸਕਣ ਤੇ ਖਰੀਦ ਵੀ ਕਰ ਸਕਣ। ਇਸ ਲਈ ਮੈਂ ਬੇਨਤੀ ਕਰਦਾ ਕਿ ਕਿਸੇ ਬਹਿਕਾਵੇ 'ਚ ਆਉਣ ਦੀ ਲੋੜ ਨਹੀਂ। ਇਸ ਦੇ ਬਾਵਜੂਦ ਕਿ ਮੰਡੀਆਂ ਦੇ ਵਿੱਚ ਜਿਹੜੇ ਕੋਈ ਖਰੀਦਦਾਰ ਨੇ, ਕੋਈ ਏਜੰਸੀ ਹੈ, ਉਹ ਸਮਾਨ ਖਰੀਦਣ ਤੋਂ ਬਾਅਦ, ਕਣਕ ਜੀਰੀ ਖਰੀਦਣ ਤੋਂ ਬਾਅਦ ਕਿਸੇ ਗਡਾਊਨ 'ਚ ਰੱਖਦੀ ਹੈ ਜਾਂ ਸੈਲੋ 'ਚ ਰੱਖਦੀ ਹੈ, ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਪਰੰਤੂ ਇਹਦੇ ਬਾਵਜੂਦ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਤੇ ਅਸੀਂ ਇਹ ਆਰਡਰ ਵਾਪਸ ਲਿਆ ਤਾਂ ਕਿ ਕੋਈ ਭੁਲੇਖਾ ਨਾ ਰਹੇ ਕਿਸੇ ਨੂੰ। ਇਸ ਲਈ ਵੀਰੋ, ਮੈਂ ਇੰਨਾ ਹੀ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿ ਮੰਡੀ ਬੋਰਡ ਹਮੇਸ਼ਾ ਕਾਇਮ ਰਿਹਾ, ਮੰਡੀ ਬੋਰਡ ਕਾਇਮ ਰਹੂਗਾ, ਅਸੀਂ ਇਹਨੂੰ ਡਿਵੈਲਪ ਕਰਾਂਗੇ। ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਲ ਕੋਈ ਸੁਝਾਅ ਹੈ ਮੰਡੀ ਬੋਰਡ ਨੂੰ ਹੋਰ ਮਜ਼ਬੂਤ ਕਰਨ ਦਾ, ਉਹ ਵੀ ਸਾਨੂੰ ਗਾਈਡ ਕਰੋ ਤਾਂ ਕਿ ਅਸੀਂ ਪੰਜਾਬ ਦੇ ਭਲੇ ਵਾਸਤੇ ਵੱਧ ਇਨਕਮ ਪੈਦਾ ਕਰਕੇ ਸਾਡੀਆਂ ਲਿੰਕ ਸੜਕਾਂ ਡਿਵੈਲਪ ਕਰ ਸਕੀਏ, ਮੰਡੀਆਂ ਡਿਵੈਲਪ ਕਰ ਸਕੀਏ, ਜਿੱਥੇ ਸਾਡੇ ਕੋਈ ਕਿਸਾਨ ਮਜ਼ਦੂਰ ਭਰਾਵਾਂ ਨੂੰ ਹਾਦਸਾ ਹੁੰਦਾ ਉਹਨਾਂ ਦੀ ਮਦਦ ਕਰ ਸਕੀਏ। ਇਸ ਲਈ ਕਦੇ ਵੀ ਮੰਡੀ ਸਿਸਟਮ ਨੂੰ ਅਸੀਂ ਟੁੱਟਣ ਨਹੀਂ ਦੇਵਾਂਗੇ, ਮੰਡੀ ਸਿਸਟਮ ਨੂੰ ਮਜ਼ਬੂਤ ਕਰਾਂਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਸਾਡੇ ਚੀਫ ਸਪੋਕਸਪਰਸਨ ਸਰਦਾਰ ਮਾਲਵਿੰਦਰ ਸਿੰਘ ਕੰਗ ਜੀ ਨੂੰ, ਉਹ ਇਸੇ ਗੱਲ ਨੂੰ ਥੋੜ੍ਹਾ ਹੋਰ ਅੱਗੇ ਵਧਾਉਣਗੇ।
ਧੰਨਵਾਦ ਬਰਸਟ ਸਾਹਿਬ। ਦੇਖੋ, ਟੈਕਨੀਕਲ ਆਸਪੈਕਟ ਸਾਡੇ ਬਹੁਤ ਹੀ ਸਤਿਕਾਰਯੋਗ ਮੰਡੀ ਬੋਰਡ ਦੇ ਚੇਅਰਮੈਨ ਬਰਸਟ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤੇ ਆ। ਗੱਲ ਇਹ ਆ ਵੀ ਪੰਜਾਬ ਦੇ ਪੁੱਤ ਤੇ ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ ਦੋ ਹਜ਼ਾਰ ਤੇਰਾਂ ਤੋਂ ਤੇ ਕਾਂਗਰਸ ਦੀ ਸਤਾਰਾਂ ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ, ਮਾਨ ਸਾਹਿਬ ਨੇ ਤੇ ਅੱਜ ਠੱਲ ਪਾਤੀ, ਬੰਦ ਕਰਤੀ। ਤੇ ਮੇਰਾ ਸਵਾਲ ਹਰਸਿਮਰਤ ਕੌਰ ਬਾਦਲ ਜੀ ਨੂੰ ਹੈ, ਜਿਹੜੇ ਕੱਲ ਦੇ ਸੰਘ ਪਾੜ ਰਹੇ ਆ, ਕਿ ਹਰਸਿਮਰਤ ਜੀ, ਦੋ ਹਜ਼ਾਰ ਤੇਰਾਂ 'ਚ ਤੁਹਾਡੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਅਕਾਲੀ ਭਾਜਪਾ ਸਰਕਾਰ ਸੀ, ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ ਛੇ ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰਸਿਮਰਤ ਕੌਰ ਬਾਦਲ ਜੀ ਦੇ ਮੂੰਹ ਚੋਂ ਜ਼ਬਾਨ ਨਹੀਂ ਨਿਕਲੀ। ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ, ਕਿਉਂ ਨਹੀਂ ਤੁਹਾਡੇ ਕੋਲ ਇਹਦਾ ਵਿਰੋਧ ਕੀਤਾ ਗਿਆ? ਕਿਉਂ? ਕਿਉਂਕਿ ਤੁਸੀਂ ਸਭ ਮਿਲੇ ਹੋ, ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ। ਔਰ ਜਿਹੜੇ ਦੂਸਰੇ ਸਾਡੇ ਸਤਿਕਾਰਯੋਗ ਪੰਜਾਬ ਦੇ ਬਹੁਤ ਹੀ ਬਜ਼ੁਰਗ ਨੇਤਾ ਪ੍ਰਤਾਪ ਬਾਜਵਾ ਜੀ, ਮੇਰਾ ਇਹਨਾਂ ਨੂੰ ਵੀ ਸਵਾਲ ਹੈ, ਬਾਜਵਾ ਸਾਹਿਬ ਤੁਸੀਂ ਤਾਂ ਪੰਜਾਬ ਦੇ ਬਾਬਾ ਬੋਹੜ ਹੋ, ਤੁਹਾਡੀ ਸਰਕਾਰ ਦੇ ਸਮੇਂ, ਕਾਂਗਰਸ ਸਰਕਾਰ ਦੇ ਸਮੇਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਅੱਠ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੂਪ ਦਿੱਤਾ ਗਿਆ। ਇਹਨਾਂ ਕੋਲੋਂ ਕਿਉਂ ਨਹੀਂ ਡੀਨੋਟੀਫਾਈ ਹੋਇਆ? ਇਹਨਾਂ ਨੂੰ ਮੇਰਾ ਸਵਾਲ ਹੈ ਮੀਡੀਆ ਦੇ ਸਾਥੀਓ, ਇਹਨਾਂ ਦੋਨਾਂ ਪਾਰਟੀਆਂ ਨੂੰ ਸਵਾਲ ਕੀਤੇ ਜਾਣ, ਇੰਕਲੂਡਿੰਗ ਬੀਜੇਪੀ ਵੀ ਇਹਨਾਂ ਦਾ ਪਾਰਟਨਰ ਹੈ, ਕਿ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਇਹ ਨੋਟੀਫਿਕੇਸ਼ਨ ਹੁੰਦੇ ਰਹੇ ਆ, ਤੁਸੀਂ ਕਿਉਂ ਨਹੀਂ ਇਹਨੂੰ ਬੰਦ ਕੀਤੀ? ਅੱਜ ਮਾਨ ਸਾਹਿਬ ਨੇ, ਭਗਵੰਤ ਸਿੰਘ ਮਾਨ, ਕਿਉਂਕਿ ਉਹ ਕਿਸਾਨਾਂ ਦਾ ਦਰਦ ਸਮਝਦੇ ਆ, ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਪੀੜ ਦਾ ਪਤਾ ਹੈ, ਉਹਨਾਂ ਨੇ, ਮਾਨ ਸਾਹਿਬ ਨੇ ਕਿਸਾਨੀ ਦਰਦ ਪਿੰਡੇ ਤੇ ਹੰਢਾਇਆ, ਇਸ ਕਰਕੇ ਉਹਨੇ ਇਮੀਡੀਏਟਲੀ ਕਿਸਾਨ ਜਥੇਬੰਦੀਆਂ ਦੀ ਗੱਲ ਨੂੰ ਤਰਜੀਹ ਦਿੰਦੇ ਹੋਏ, ਕਿਸਾਨਾਂ ਦੀਆਂ ਗੱਲਾਂ ਨੂੰ ਤਰਜੀਹ ਦਿੰਦੇ ਹੋਏ ਉਹ ਨੋਟੀਫਿਕੇਸ਼ਨ ਡੀ ਨੋਟੀਫਾਈ ਕਰਤਾ। ਅੱਜ ਬਰਸਟ ਸਾਹਿਬ ਨੇ ਤੁਹਾਨੂੰ ਦਿਖਾਇਆ। ਲੇਕਿਨ ਆ ਜਿਹੜੇ ਇੱਕੋ ਥਾਲੀ ਦੇ ਚੱਟੇ ਬੱਟੇ ਆ, ਜਿਹੜੇ ਲਗਾਤਾਰ ਪੰਜਾਬ ਤੇ ਰਾਜ ਕਰਦੇ ਰਹੇ, ਅਕਾਲੀ, ਭਾਜਪਾ ਤੇ ਕਾਂਗਰਸੀ, ਇਹਨਾਂ ਦੇ ਰਾਜ 'ਚ ਸਾਜ਼ਿਸ਼ ਦੇ ਤਹਿਤ ਸੇਮ ਉਹੀ ਸਾਜ਼ਿਸ਼ ਜਿਹੜੀ ਹਰਸਿਮਰਤ ਕੌਰ ਬਾਦਲ ਜੀ ਨੇ ਬਤੌਰ ਕੈਬਨਿਟ ਮੰਤਰੀ ਭਾਰਤ ਸਰਕਾਰ ਮੋਦੀ ਜੀ ਦੀ ਕੈਬਨਿਟ 'ਚ ਬੈਠ ਕੇ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੇ ਕਦੀ ਇਤਰਾਜ਼ ਨਹੀਂ ਕੀਤਾ ਜਦੋਂ ਇਸੇ ਤਰੀਕੇ ਨਾਲ ਪ੍ਰਾਈਵੇਟ ਮੰਡੀਆਂ ਬਣਾਈਆਂ ਜਾ ਰਹੀਆਂ ਸੀ ਸੈਲੋ ਨੂੰ। ਇਹ ਫਰਕ ਹੈ। ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਮੀਡੀਆ ਦੇ ਰਾਹੀਂ ਬੇਨਤੀ ਕਰਦਾ, ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਪੰਜਾਬ ਦੇ ਫਿਕਰਮੰਦ ਚਿੰਤਕ ਲੋਕ ਹੈ, ਕਿ ਇਹਨਾਂ ਦੋਨਾਂ ਪਾਰਟੀਆਂ ਦੇ ਦੋਨਾਂ ਸਾਰੇ ਲੀਡਰਾਂ ਨੂੰ, ਦੋਨਾਂ ਨੂੰ ਕਿਉਂ, ਸਾਰੇ ਲੀਡਰਾਂ ਨੂੰ ਇਹ ਸਵਾਲ ਕਰੋ, ਕਿਉਂ ਤੁਹਾਡੇ ਟਾਈਮ ਜਦੋਂ ਤੁਸੀਂ ਸੱਤਾ ਹੰਢਾ ਰਹੇ ਸੀ, ਮਾਨ ਸਾਹਿਬ ਵਾਂਗੂ ਡੀ ਨੋਟੀਫਾਈ ਕਿਉਂ ਨਹੀਂ ਕੀਤਾ? ਤੁਸੀਂ ਇਹ ਚਲਨ ਬੰਦ ਕਿਉਂ ਨਹੀਂ ਕੀਤਾ? ਇਹਨਾਂ ਨੇ ਚਲਨ ਤੇ ਬੰਦ ਕੀ ਕਰਨਾ ਸੀ, ਇਹਨਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ, ਇਹਨੂੰ ਪ੍ਰੋਤਸਾਹਿਤ ਕੀਤਾ। ਸੋ ਇਹ ਇਹ ਇਹਨਾਂ ਦੇ ਕੱਚੇ ਚਿੱਠੇ ਆ। ਇਹਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਸੀ, ਕਿਉਂਕਿ ਇਹ ਦੋਨੋਂ ਪਾਰਟੀਆਂ ਲਗਾਤਾਰ ਐਂਟੀ ਫਾਰਮਰ ਰਹੀਆਂ ਔਰ ਇਹਨਾਂ ਨੇ ਕਦੀ ਵੀ ਕਿਸਾਨ ਕਿਸਾਨ ਹਿਤੈਸ਼ੀ ਕੋਈ ਫੈਸਲਾ ਨਹੀਂ ਲਿਆ। ਕਿਉਂ? ਕਿਉਂਕਿ ਆਪਣੇ ਇੰਟਰਸਟ ਭਾਰੂ ਸੀਗੇ। ਸੋ ਇਹ ਇਹਨਾਂ ਦਾ ਅਸਲੀਅਤ ਹੈ। ਔਰ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਸਾਥੀਆਂ ਨੂੰ ਇੱਕ, ਸਾਨੂੰ ਹੁਣੇ ਇੱਕ ਖਬਰ ਮਿਲੀ ਇੱਕ ਬਹੁਤ ਚੰਗੀ, ਕਿ ਸਾਡੇ aam aadmi party ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ, ਜਿਹੜੇ ਬੇਬਾਕੀ ਨਾਲ ਪੂਰੇ ਧੜੱਲੇ ਨਾਲ ਐਂਟੀ ਫਾਰਮਰ ਬਿੱਲਾਂ ਦਾ ਵਿਰੋਧ ਕੀਤਾ ਸੀ, ਉਹਨਾਂ ਨੂੰ ਆਨਰੇਬਲ ਸੁਪਰੀਮ ਕੋਰਟ ਚੋਂ ਰਾਹਤ ਮਿਲੀ ਹੈ, ਜ਼ਮਾਨਤ ਮਿਲੀ ਹੈ। ਔਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਕਿ there is no evidence against Sanjay Singh, ਉਹਨਾਂ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਐਵੀਡੈਂਸ ਹੀ ਨਹੀਂ ਹੈ। ਸੋ ਕਰੋੜਾਂ ਕਰੋੜਾਂ ਜਿਹੜੇ aam aadmi party ਦੇ ਵਰਕਰ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਔਰ ਆਹ ਜਿਹੜੀਆਂ ਦੋਨੋਂ ਪਾਰਟੀਆਂ ਜਿਨ੍ਹਾਂ ਨੇ ਅੱਜ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ, ਜਿਨ੍ਹਾਂ ਨੇ ਆਪ ਕੰਡੇ ਬੀਜੇ ਸੀ, ਭਗਵੰਤ ਮਾਨ ਤੇ ਕੰਡੇ ਇਹਨਾਂ ਦੇ ਬੀਜੇ ਚੁਗ ਰਿਹਾ ਹੈ, ਮਾਨ ਸਾਹਿਬ ਤੇ ਇਹਨਾਂ ਦੇ ਕੰਡੇ ਬੀਜੇ ਚੁਗ ਰਹੇ ਆ।
ਅੱਜ ਬਰਸਟ ਸਾਹਿਬ ਨੇ ਦੱਸਿਆ ਕਿਸ ਤਰੀਕੇ ਨਾਲ ਕਿਸਾਨਾਂ ਦੀ ਸਹੂਲਤਾਂ ਬਿਹਤਰ ਕੀਤੀਆਂ ਜਾ ਰਹੀਆਂ। ਕੋਈ ਪੱਤਰਕਾਰ ਦੋਸਤ ਜਾ ਕੇ ਵੇਖੇ ਮੰਡੀ 'ਚ, ਅਸੀਂ ਲਿਜਾਣ ਨੂੰ ਤਿਆਰ ਹਾਂ ਤੁਹਾਨੂੰ। ਆਹ ਸੀਜ਼ਨ ਸ਼ੁਰੂ ਹੋਣ ਲੱਗਾ ਹੈ ਕਣਕ ਖਰੀਦ ਦਾ, ਤੁਸੀਂ ਸਾਡੇ ਚੇਅਰਮੈਨ ਸਾਹਿਬ ਨਾਲ ਲੈ ਜਾ ਕੇ ਤੁਹਾਨੂੰ ਦਿਖਾਉਣ ਨੂੰ ਤਿਆਰ ਹੈ ਕਿ ਇਹਨਾਂ ਲੋਕਾਂ ਦੇ ਬੀਜੇ ਕੰਡੇ ਅਸੀਂ ਚੁਗ ਰਹੇ ਆ, ਲੇਕਿਨ ਇਹਨਾਂ 'ਚ ਕਦੀ ਹਿੰਮਤ ਨਹੀਂ ਹੋਈ ਕਿ ਇਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਕਰੋ, ਕਿਉਂਕਿ ਇਹ ਸਾਰੇ ਇਸ ਸਾਜ਼ਿਸ਼ ਦੇ ਹਿੱਸੇਦਾਰ ਸੀ। ਸੋ ਇਸ ਵਿਸ਼ੇ ਨੂੰ ਲੈ ਕੇ ਅੱਜ ਤੁਹਾਡੇ ਨਾਲ ਰੂਬਰੂ ਹੋਏ ਸੀ। ਬਹੁਤ ਬਹੁਤ ਧੰਨਵਾਦ।